ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੇ ਪੰਜਾਬੀਓ ਕੱਲ 26 ਨਵੰਬਰ ਹੈ 26 ਨਵੰਬਰ 1949 ਵਾਲੇ ਦਿਨ ਸਾਡਾ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ ਸਾਡੇ ਭਾਰਤ ਦਾ ਸੰਵਿਧਾਨ ਹੈ ਇਹਨੂੰ ਅਡਾਪਟ ਕੀਤਾ ਗਿਆ ਸੀ ਔਰ ਸਾਡਾ ਕਨਸਟੀਟਿਊਸ਼ਨ ਹੀ ਹੈ ਸਾਡਾ ਸੰਵਿਧਾਨ ਹੀ ਹੈ ਜਿਹੜਾ ਇੰਨੇ ਵਿਵਿਧਤਾਵਾਂ ਵਾਲੇ ਦੇਸ਼ ਨੂੰ ਇੰਨੇ ਵਕਰਿਆਂ ਵਾਲੇ ਦੇਸ਼ ਨੂੰ ਇੰਨੇ ਵੱਖ-ਵੱਖ ਬੋਲੀਆਂ ਧਰਮਾਂ ਵਾਲੇ ਦੇਸ਼ ਨੂੰ ਵੱਖ-ਵੱਖ ਕਲਚਰਾਂ ਵਾਲੇ ਦੇਸ਼ ਨੂੰ ਇੱਕ ਧਾਗੇ ਦੇ ਵਿੱਚ ਤਰੋ ਕੇ ਰੱਖਦਾ ਹੈ। ਇਹੀ ਸਾਡੀ ਤਾਕਤ ਹੈ। ਔਰ ਕਨਸਟੀਟਿਊਸ਼ਨ ਡੇ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਪਹੁੰਚਾਉਣ ਲਈ ਵਧੀਆ ਰਾਜਨੀਤਿਕ ਅਗੂ ਬਣਾਉਣ ਦੇ ਲਈ ਅਸੀਂ ਕੱਲ 26 ਨਵੰਬਰ ਵਾਲੇ ਦਿਨ ਕੰਸਟੀਟਿਊਸ਼ਨ ਡੇ ਮਨਾ ਰਹੇ ਹਾਂ ਔਰ ਇਹਦੇ ਵਿੱਚ ਸਾਡੇ ਸਰਕਾਰੀ ਸਕੂਲਾਂ ਦੇ 11ਵੀਂ ਔਰ 12ਵੀਂ ਦੇ ਬੱਚੇ ਜਿਹੜੇ ਸਾਰੇ ਜ਼ਿਲ੍ਹਿਆਂ ਤੋਂ ਆਏ ਆ ਔਰ ਹਰੇਕ ਹਲਕੇ ਦੀ ਜਿਹੜੀ ਨੁਮਾਇੰਦਗੀ ਕਰਨਗੇ ਉਹਨਾਂ ਵਿੱਚੋਂ ਹੀ ਮੁੱਖ ਮੰਤਰੀ ਉਹਨਾਂ ਵਿੱਚੋਂ ਹੀ ਮੰਤਰੀ ਉਹਨਾਂ ਵਿੱਚੋਂ ਸਪੀਕਰ ਉਹਨਾਂ ਵਿੱਚੋਂ ਹੋਰ ਸਾਰੇ ਅਹੁਦੇਦਾਰ ਪ੍ਰੋਪਰ ਬਣਾ ਕੇ ਇੱਕ ਮੌਕ ਸੈਸ਼ਨ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਰਾਇਆ ਜਾ ਰਿਹਾ ਹੈ ਸੋ ਬੱਚਿਓ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਵੀ ਹੈ ਕਿ ਸਿੱਖਾਂ ਨੇ ਰਾਜਨੀਤੀ ਕਰਨੀ ਆ ਰਾਜਨੀਤੀ ਚ ਇੰਟਰਸਟ ਲੈਣਾ ਰਾਜਨੀਤੀ ਪੜ੍ਹਨੀ ਆ ਸੋ ਰਾਜਨੀਤੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਇੰਟਰਸਟ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਹੈ ਕਿਉਂਕਿ ਰਾਜਨੀਤੀ ਇੱਕ ਐਸਾ ਸ਼ੋਭਾ ਹੈ ਜਿਹਦਾ ਸਾਡੇ ਜ਼ਿੰਦਗੀ ਦੇ ਅਰੇਕ ਪੱਖ ਤੇ ਅਸਰ ਪੈਂਦਾ ਅਸੀਂ ਜਿਹੜੇ ਕੱਪੜੇ ਪਾਉਣੇ ਉਹ ਕਿੰਨੇ ਕੁ ਮਹਿੰਗੇ ਹੋਣਗੇ ਅਸੀਂ ਜਿਹੜੀਆਂ ਦਵਾਈਆਂ ਲੈਣੀਆਂ ਲੈਣੀਆਂ ਉਹ ਕਿੰਨੀਆਂ ਕੁ ਸ਼ੁੱਧ ਹੋਣੀਆਂ ਕਿਸ ਭਾ ਦੀਆਂ ਹੋਣਗੀਆਂ ਸਾਡੀ ਐਜੂਕੇਸ਼ਨ ਕਿਸ ਤਰ੍ਹਾਂ ਦੀ ਹੋਏਗੀ ਸਾਡੀਆਂ ਆਉਣ ਵਾਲੀਆਂ ਪੀੜੀਆਂ ਦਾ ਭਵਿੱਖ ਕਿਸ ਤਰ੍ਹਾਂ ਹੋਏਗਾ ਉਹ ਅੱਜ ਦੀ ਰਾਜਨੀਤੀ ਤੇ ਮਤਸਰ ਹੈ ਸੋ ਸਾਡੀਆਂ ਸਾਡੇ ਨੌਜਵਾਨਾਂ ਦਾ ਨੌਜਵਾਨ ਬੱਚਿਆਂ ਦਾ ਰਾਜਨੀਤਿਕ ਇੰਟਰਸਟ ਹੋਵੇ ਔਰ ਆਉਣ ਵਾਲੇ ਸਮੇਂ ਉਹ ਇੱਕ ਵਧੀਆ ਰਾਜਨੀਤੀਵਾਨ ਬਰਨਰ ਦੇਸ਼ ਪੰਜਾਬ ਨੂੰ ਅੱਗੇ ਲੈ ਕੇ ਜਾਣ ਇਸ ਮੰਤਵ ਦੇ ਨਾਲ ਇੱਕ ਮੌਕ ਸੈਸ਼ਨ ਕਰਾਇਆ ਜਾ ਰਿਹਾ ਹੈ ਪੰਜਾਬ ਵਿਧਾਨ ਸਭਾ શ્રી ਅਨੰਦਪੁਰ ਸਾਹਿਬ ਵਿਖੇ ਸੋ ਆਓ ਬੱਚਿਓ ਕੱਲ ਆਪਾਂ ਮਿਲਦੇ ਹਾਂ શ્રી ਅਨੰਦਪੁਰ ਸਾਹਿਬ ਪੰਜਾਬ ਵਿਧਾਨ ਸਭਾ ਵਿਖੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ